ਕਦੇ ਕਦੇ ਮੈਂ ਸੋਚਦਾ ਹੁੰਦਾ ਵੀ ਪੇਪਰ ਕਲੀਅਰ ਕਰਕੇ ਕਿਉਂ ਨਾ ਇੱਥੇ ਕੈਨੇਡਾ ਦੇ ਕਿਸੇ ਕਾਲਜ ਦੇ ਵਿੱਚ Carpentry ਦਾ ਪ੍ਰੋਫੈਸਰ ਹੀ ਲੱਗ ਜਾਈਏ। ਬਵੰਜਾ ਸੌ ਡਾਲਰ ਬਣਿਆ, ਬਵੰਜਾ ਤਰਵੰਜਾ ਸੌ ਡਾਲਰ ਮਹੀਨੇ ਦੇ ਖੇਡਣ ਵਾਲੇ ਆਪਾਂ ਬੰਦੇ ਨਹੀਂ ਹੈਗੇ, ਆਪਾਂ ਬਹੁਤ ਗਾਹਾਂ ਤੱਕ ਜਾਵਾਂਗੇ। ਬਾਕੀ ਊਂ ਵੀ ਮੈਨੂੰ ਜੋਬ ਪਸੰਦ ਨਹੀਂ ਹੈਗੀ। ਜੋਬ ਤਾਂ ਮੈਂ ਪਹਿਲਾਂ ਦੋ ਹਜ਼ਾਰ ਬਾਰਾਂ 'ਚ ਕਰਕੇ ਛੱਡਤੀ। ਮੇਰੀ ਜੋਬ ਲੱਗੀ ਸੀਗੀ ਜਿੱਥੇ ਮਰੂਤੀ ਕਾਰਾਂ ਨਵੀਆਂ ਬਣਦੀਆਂ ਨੇ ਗੁੜਗਾਉਂ, ਉੱਥੇ ਮੈਂ ਪੰਜ ਛੇ ਕੁ ਮਹੀਨੇ ਲਾਏ ਸੀ, ਮੇਰੇ ਹਿਸਾਬ 'ਚ ਨਹੀਂ ਆਏ ਹੈਗਾ ਸਿਸਟਮ। ਮੈਂ ਕਿਹਾ ਵੀ ਜੋਬ ਆਪਣੇ ਵਾਸਤੇ ਨਹੀਂ ਬਣੀ ਤਾਂ ਕੰਮ ਕਰਾਂਗੇ ਤਾਂ ਆਪਦੇ ਹੀ ਕਰਾਂਗੇ। ਤਾਂ ਜੇ ਮੈਂ ਸੋਚਾਂ ਵੀ ਮੈਂ ਜੀ ਵੈਗਨ ਲੈਣੀ ਹੋਵੇ ਜਾਂ ਮੈਂ ਜੀ ਵੈਗਨ ਤੋਂ ਵੱਡੀ ਕੋਈ ਕਾਰ, ਜੋ ਵੀ ਮੇਰੀ ਡ੍ਰੀਮ ਕਾਰ ਆ, ਉਹ ਲੈਣੀ ਹੋਵੇ, ਤਾਂ ਮੈਨੂੰ ਨਹੀਂ ਲੱਗਦਾ ਬਵੰਜਾ ਤਰਵੰਜਾ ਸੌ ਡਾਲਰ 'ਤੇ ਲੱਗ ਕੇ ਮੈਂ ਲੈ ਲੂੰਗਾ। ਪਰ ਬਿਜ਼ਨਸ ਇੱਕ ਇਹੋ ਜਿਹੀ ਚੀਜ਼ ਹੈ, ਬਿਜ਼ਨਸ ਦੇ ਵਿੱਚ ਆਪਾਂ ਬਹੁਤ ਜਲਦੀ ਗਰੋ ਕਰ ਸਕਦੇ ਹਾਂ ਜੇ ਆਪਣੇ 'ਚ ਪੋਟੈਂਸ਼ੀਅਲ ਹੋਵੇ, ਆਪਾਂ ਡਿਸਿਪਲਿਨਡ ਹੋਈਏ ਬਿਜ਼ਨਸ ਦੇ ਵਿੱਚ, ਆਪਣੇ 'ਚ ਸਕਿੱਲ ਹੋਵੇ, ਚੀਜ਼ਾਂ ਮੈਨੇਜ ਕਰਨੀਆਂ ਆਉਂਦੀਆਂ ਹੋਣ। ਸੋ ਦੋਸਤੋ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਪਿਛਲੇ ਵਲੌਗ 'ਚ ਤੁਸੀਂ ਦੇਖਿਆ ਆਪਾਂ ਹੁੱਡ ਬਣਾ ਕੇ ਗਏ ਸੀ, ਤੇ ਹੁਣ ਇਹਦੇ ਹੁੱਡ ਦੇ ਨਾ ਇੱਥੇ ਮੋਲਡਿੰਗ ਲਾਉਣੀ ਹੈ ਸਾਈਡਾਂ ਤੇ, ਇੱਥੇ ਦੋ ਤਰ੍ਹਾਂ ਦੀ, ਸੌਰੀ ਇੱਕੋ ਤਰ੍ਹਾਂ ਦੀ ਲਾਉਣੀ ਹੈ, ਦੋ ਦੋ ਲਾਈਨਾਂ ਲਾਉਣੀਆਂ ਨੇ, ਇੱਕ ਇੱਥੇ ਤੇ ਇੱਕ ਇੱਥੇ ਨੀਚੇ। ਤੇ ਉਸ ਤੋਂ ਬਾਅਦ 'ਚ ਫਿਰ ਆਹ ਵੈਂਟੀ ਰੈਡੀ ਕਰਨੀ ਹੈ, ਇਹਦੇ ਵੀ ਮੋਲਡਿੰਗ ਲਾਉਣੀ ਹੈ। ਮੋਲਡਿੰਗ ਵਾਈਟ ਓਕ ਦੀ ਆਈ ਪਈ ਹੈ, ਵਾਈਟ ਓਕ ਲੱਕੜਾ ਵਾਲੀ। ਤੇ ਵੈਂਟੀ ਦੇ ਦਰਾਜ਼ਾਂ ਦੇ ਫਰੰਟਾਂ ਤੇ ਵੀ ਲਾਉਣੀ ਹੈ, ਉਹ ਬਣੇ ਦਰਾਜ਼ ਫਰੰਟ, ਉਹਨਾਂ ਤੇ ਵੀ ਲਾਉਣੇ ਆ। ਤਾਂ ਸਭ ਤੋਂ ਪਹਿਲਾਂ ਆਪਾਂ ਕੱਪੜੇ ਚੇਂਜ ਕਰ ਲਈਏ, ਫਿਰ ਆਪਾਂ ਉਹ ਕੰਮ ਸਟਾਰਟ ਕਰਦੇ ਹਾਂ। Mister Matthew, what about this work?
Yeah. What about what?
If somebody knows this work, do they earn good money?
Then at the shop, then woodworking always the same money. Like uh, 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 the, the guy that does that, does that all the time. All the specials, all the special cabinets, which this, uh, some other ones, you know, like uh, it's gotta be the same thing. But uh, he can make maybe uh, uh, twenty-five dollars an hour, you know. That's uh, the wood, woodworking.
Not more than twenty-five an hour. ਆ ਦੇਖੋ, ਗਰੀਬੀ ਆ ਗਈ, ਸ਼ਰਟਾਂ ਫਟੀਆਂ ਪਈਆਂ ਨੇ। ਇਹ ਸ਼ਰਟ ਮੇਰੇ ਆੜੀ ਨੇ ਦਿੱਤੀ ਸੀ ਮੈਨੂੰ, ਪ੍ਰੇਮ ਸਿੰਘ ਚੰਦੂ ਮਾਜਰਾ ਨੇ, ਮੇਰੇ ਜਨਮ ਦਿਨ ਤੇ। ਹੁਣ ਆਪਾਂ ਇਹ ਸ਼ਰਟ ਨੂੰ ਰਿਟਾਇਰ ਕਰਦੇ ਹਾਂ ਤੇ ਸਾਂਭ ਕੇ ਰੱਖਾਂਗੇ ਸ਼ਰਟ ਨੂੰ, ਆਪਾਂ ਨਵੀਆਂ ਸ਼ਰਟਾਂ ਖਰੀਦਦੇ ਹਾਂ ਕੰਮ ਵਾਲੀਆਂ। ਤਾਂ ਚਲੋ ਹੁਣ ਆਪਾਂ ਇਹਦੀ ਸੈਂਡਿੰਗ ਕਰਦੇ ਹਾਂ ਸਭ ਤੋਂ ਪਹਿਲਾਂ। Which twist?
Twist, that's uh, the, the guy, Chubby Checker.
How how do he do?
Chubby Checker.
How does he do? <laughs> Is a dancing movement?
This, yeah, yeah. So that, that's
Okay, I think it's better to clean the table first. Keep everything here.
You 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 put the, you put in your uh, in your telephone the Chubby Checker and uh, you know they're gonna they're gonna play the yeah.
Yeah, in in break time. In break time, I will ask you, then you gonna tell me. Okay? We will find whatever you
Oh, Mister Ken.
pick up the table. Here, come here, come here. This side. I'm gonna cut the molding so that we can fix it here. ਹੁਣ ਆਪਾਂ ਇਹਦੀ ਮੋਲਡਿੰਗ ਮਿਣਦੇ ਆਂ ਵੀ ਕਿਹੜੇ ਕਿਹੜੇ ਕਿੰਨੀ ਕਿੰਨੀ ਲੰਬਾਈ ਦੇ ਪੀਸ ਲੱਗਣੇ ਆ। ਇਹ ਉੱਪਰੋਂ ਆਪਾਂ ਦੋ ਇੰਚ ਛੱਡ, ਇਧਰੋਂ ਸਾਈਡਾਂ ਤੋਂ ਦੋ ਇੰਚ ਛੱਡਣੀ ਆ ਤੇ ਇੱਥੋਂ ਜੇ ਦਰਾਜ਼ਾਂ ਦੇ ਫਰੰਟ ਦਰਾਜ਼ਾਂ ਦੇ ਫਰੰਟ ਤੋਂ ਇੱਕ ਇੰਚ ਛੱਡ ਕੇ ਲਾਉਣੀ ਆ, ਤਾਂ ਉਹਦੇ ਲੈਵਲ ਦੇ ਵਿੱਚ ਆਪਾਂ ਨੇ ਇੱਧਰਲੇ ਪਾਸੇ ਲਾਉਣੀ, ਕਿਉਂਕਿ ਪਿਛਲੇ ਵਲੌਗ 'ਚ ਜੇ ਤੁਸੀਂ ਦੇਖੇ ਨੇ ਤੁਹਾਨੂੰ ਪਤਾ ਹੋਣਾ ਆਪਾਂ ਨੇ ਇਹ ਦੋ ਇੰਚ ਹੋਰ ਹਾਈਟ ਇਹਦੀ ਵਧਾਈ ਸੀਗੀ। ਪਹਿਲਾਂ ਇਹ ਦੋ ਇੰਚ ਸੀ ਮੂਹਰੋਂ, ਆਪਾਂ ਨੇ ਦੋ ਇੰਚ ਹੋਰ ਐਡ ਕਰਕੇ ਇਹਦੀ ਹਾਈਟ ਹੋਰ ਵਧਾਤੀ ਸੀ। ਸੋ ਮੋਲਡਿੰਗਾਂ ਦੇ ਸਾਈਜ਼ ਲਿਖ ਲਿਆ ਆਪਾਂ ਨੂੰ ਜਿਹੜੇ ਜਿਹੜੇ ਚਾਹੀਦੇ ਸੀਗੇ। ਪਰ ਹੁਣ ਆਪਣੇ ਵਾਲਾ ਗੋਰਾ ਆਇਆ ਸੀਗਾ। ਆਹ ਸ਼ੈਲਫਾਂ ਜਿਹੜੀਆਂ ਬਣਾਈਆਂ ਸੀ, ਇਹ ਤਾਂ ਉਹ ਡਿਜ਼ਾਈਨਰ ਕਹਿੰਦੀ ਵੀ ਲੋੜ ਨਹੀਂ ਹੈਗੀ ਮੈਨੂੰ, ਉਹ ਆਪਦਾ ਵੇਚ ਦੂਗੀ ਕਿਤੇ ਨਾ ਕਿਤੇ ਉਹ ਆਨਲਾਈਨ ਇਹਨਾਂ ਨੂੰ ਮਾਰਕੀਟ ਪਲੇਸ 'ਤੇ ਪਾ ਕੇ। ਆਹ ਸ਼ੈਲਫਾਂ ਦੀ ਲੋੜ ਹੈਗੀ ਜਿਹੜੀ ਕੰਧ 'ਤੇ ਲੱਗਣੀਆਂ ਨੇ। ਅਤੇ ਆਹ ਹੁੱਡ ਦਾ ਗੋਰਾ ਆਪਣੇ ਵਾਲਾ ਕਹਿੰਦਾ ਵੀ ਪਹਿਲਾਂ ਕਰ ਦੇ। ਇਹਦਾ ਨਾ ਹੁਣ ਫਰੇਮ ਬਣਾਉਣਾ ਇਹਦੇ ਵਿੱਚ, ਯਾਨੀ ਕਿ ਇਹਨੂੰ ਕਵਰ ਕਰਨ ਵਾਸਤੇ। ਇਹਦੇ ਵਿੱਚ ਹੁਣ ਮਤਲਬ ਚਿਮਨੀ ਪਊਗੀ, ਉਹਦਾ ਉਹਦਾ ਖਾਨਾ ਕੱਢ ਕੇ ਥੱਲੇ ਤੇ ਪੂਰਾ ਪੀਸ ਫਿਕਸ ਕਰਨਾ। ਤਾਂ ਚਲੋ ਆਪਾਂ ਪਹਿਲਾਂ ਉਹ ਫਰੇਮ ਬਣਾਉਂਦੇ ਹਾਂ ਡਰਾਇੰਗ ਤੋਂ ਦੇਖ ਕੇ ਸਾਈਜ਼ ਉਹਦਾ। ਬਈ ਇਹ ਚਿਮਨੀ ਆਪਣੀ ਰੈਡੀ ਹੈ ਸਾਰੀ। ਆਹ ਦੇਖੋ, ਆਪਾਂ ਨੇ ਪੀਸ ਲਾ ਦੇ ਸਾਰੇ ਤਾਂ ਕਿ ਇਹਦੇ ਵਿੱਚ ਜਿਹੜਾ ਫਰੇਮ ਹੈ ਉਹ ਖੜ ਸਕੇ ਤੇ ਉਹਦੇ ਵਿੱਚ ਦੀ ਆਪਾਂ ਫਿਰ ਇੱਥੋਂ ਦੀ ਪੇਚ ਲਾ ਕੇ ਉਹਨੂੰ ਫਿਕਸ ਕਰ ਸਕੀਏ ਫਰੇਮ ਨੂੰ। ਇੱਥੋਂ ਦੀ ਚਿਮਨੀ ਪਊਗੀ ਆਪਣੀ। ਬਸ ਹੁਣ ਇਹਦੇ ਉੱਤੇ ਨਾ ਮੋਲਡਿੰਗ ਲਾਉਣੀ ਰਹਿ ਗਈ। ਮੋਲਡਿੰਗ ਆਪਣੇ ਵਾਲਾ EMPLOYER ਲਿਆ ਆਇਆ ਸੀ, ਮੈਂ ਤੁਹਾਨੂੰ ਦਿਖਾਉਣਾ ਮੋਲਡਿੰਗ ਲਿਆ ਕੇ। ਆਹ ਡਿਜ਼ਾਈਨ ਆ ਮੋਲਡਿੰਗ ਦਾ, ਦੇਖ ਲਓ, ਟੱਕਰ ਤੋਂ ਤੁਹਾਨੂੰ ਦਿਖਦਾ ਹੋਊਗਾ। ਦੇਖੋ, ਆਹ ਵਾਲਾ ਡਿਜ਼ਾਈਨ ਹੈਗਾ। ਤੇ ਹੁਣ ਇਹ ਬਸ ਇੱਥੇ ਲਾ ਦੇਣੀ ਆ ਇਹਦੇ ਫਰੰਟ ਤੇ। ਤੇ ਤੁਹਾਨੂੰ ਮੈਂ ਦਿਖਾਉਣਾ, ਪਹਿਲਾਂ ਫਰੇਮ ਪਾ ਕੇ ਦਿਖਾਉਣਾ ਤੁਹਾਨੂੰ ਮੈਂ। ਇਹ ਐਵੇਂ ਲੱਗ ਜਾਣਾ ਇੱਥੇ, ਵਿੱਚ ਇਹਦੇ ਚਿਮਨੀ ਪੈ ਜਾਣੀ ਆ, ਨਿਬੜਿਆ ਕੰਮ। ਤੇ ਆਪਾਂ ਨੇ ਆਹ ਪੀਸ ਵੀ ਬਣਾ ਲਏ ਸੀਗੇ, ਉਹ ਜਿਹੜੇ ਸਕੂਲ ਵਾਲੇ ਲੈਕਚਰ ਸਟੈਂਡ ਸੀਗੇ, ਉਹਨਾਂ ਦੇ ਜਿਹੜੇ ਟੇਪਰ ਪਾਰਟ ਨੇ ਉਹਨਾਂ ਦੇ ਉੱਤੇ ਲਾਉਣ ਵਾਸਤੇ, ਤਾਂ ਕਿ ਜੋ ਕਿਤਾਬ ਵਗੈਰਾ ਰੱਖ ਕੇ ਉਹ ਸਕੂਲ ਦੇ ਸਟੂਡੈਂਟ ਜਾਂ ਟੀਚਰ ਪੜ੍ਹਨ ਤਾਂ ਉਹ ਕਿਤਾਬ ਥੱਲੇ ਨਾ ਡਿੱਗੇ। ਤੁਹਾਨੂੰ ਮੈਂ ਸਲੋਪਾਂ ਲਿਆ ਕੇ ਦਿਖਾਉਣਾ ਜਿਨ੍ਹਾਂ 'ਤੇ ਲੱਗਣੇ ਨੇ ਇਹ। ਇਹਨਾਂ ਦੇ ਉੱਤੇ ਲੱਗਣੇ ਨੇ ਇਹ ਪੀਸ।
ਇੱਦਾਂ ਲੱਗਣੇ ਨੇ ਇਹ ਪੀਸ ਇਹਦੇ ਉੱਤੇ। ਤਾਂ ਚਲੋ ਇਹਨਾਂ ਨੂੰ ਫਿਕਸ ਕਰਦੇ ਹਾਂ ਆਪਾਂ। ਸੋ ਆਹ ਗੋਲੇ ਵੀ ਆਪਾਂ ਨੇ ਫਿਕਸ ਕਰਤੇ ਜੀ ਸਲੋਪਾਂ ਦੇ ਉੱਤੇ, ਇਹ ਦੇਖੋ। ਬਸ ਇਹਨੂੰ ਆਪਾਂ ਅੱਧੇ ਪੌਣੇ ਘੰਟੇ ਤੱਕ ਖੋਲ ਦਾਂਗੇ, ਉਸ ਤੋਂ ਬਾਅਦ ਫਾਈਨਲ ਆ ਇਹ ਪੇਂਟ ਹੋਣ ਵਾਸਤੇ, ਸਟੇਨ ਹੋਣ ਵਾਸਤੇ। ਤੇ ਆਪਾਂ ਨੇ ਮੈਥੂ ਨੂੰ ਆ ਵੀ ਬਣਾ ਕੇ ਦਿੱਤੇ ਸੀ, ਇਹ ਵੀ ਪੀਸ ਜਾਣੇ ਨੇਗੇ। ਸੋਲਾਂ ਪੀਸ ਚਾਹੀਦੇ ਸੀ ਤਿੰਨ ਬਾਏ ਪੌਣੇ ਚੌਦਾਂ ਇੰਚ ਦੇ। ਆਹ ਸ਼ੈਲਫਾਂ ਦੇ ਨਾਲ ਸੀ ਇਹ ਪੀਸ। ਤੇ ਹੁਣ ਆਪਾਂ ਨੇ ਇਹਨੂੰ ਕੰਪਲੀਟ ਕਰਨਾ, ਇਹਦੇ ਇੱਥੇ ਮੋਲਡਿੰਗ ਲਾਉਣੀ ਹੈ ਜਿਹੜੀ, ਉਹ ਮੋਲਡਿੰਗ ਲਾ ਕੇ ਇਹਨੂੰ ਕੰਪਲੀਟ ਕਰਦੇ ਹਾਂ, ਫਿਰ ਇਹਨੂੰ ਵੀ ਭੇਜਦੇ ਹਾਂ ਆਪਾਂ। ਸੋ ਰੈਡੀ ਆ ਬਈ ਇਹ ਆਪਣੀ ਕੈਬਨਟ ਜਾਣ ਵਾਸਤੇ, ਸਟੇਨ ਵਾਸਤੇ। ਤੇ ਹੁਣ ਇਹਨੂੰ ਆਪਾਂ ਲੋਡ ਕਰਦੇ ਆ ਵੈਨ ਦੇ ਵਿੱਚ। ਹਾਂ, take it close. Okay, I'm gonna hold it from the front, okay? Don't move it. Wait, wait, wait.
It's okay, don't put.
Okay, bring the doors.
I think uh,
Okay, bring the slopes. The slopes, two slopes.
Where did you put it?
There.
On the second table. Close to the, on the second working table, on the door side. There are two slopes for this one. Bring that one. It has different color. Uh, start the van. ਸੋ ਬਈ ਇਬਰਾਹਿਮ ਨਾਲ ਮੈਂ ਜਾ ਰਿਹਾ ਡਿਲੀਵਰ ਕਰਾਉਣ। ਮੈਥੂ ਕਹਿੰਦਾ ਮੈਨੂੰ ਠੰਡ ਲੱਗਦੀ ਹੈ। ਵੈਸੇ ਤਾਂ ਧੁੱਪ ਨਿਕਲੀ ਹੈ, ਪਰ ਹੁਣ ਠੰਡ ਹੋਣ ਲੱਗ ਗਈ ਬਹੁਤ ਜ਼ਿਆਦਾ। ਅੱਜ ਠੰਡ ਹੈਗੀ, ਮਾਈਨਸ ਦੋ ਡਿਗਰੀ ਹੋਇਆ ਪਿਆ। ਤਾਂ ਕਰਕੇ ਮੈਂ ਨਾਲ ਜਾ ਰਿਹਾ ਇਬਰਾਹਿਮ ਦੇ। ਤੇ ਉਹਨੂੰ ਆਪਾਂ ਮੋਲਡਿੰਗ ਕੱਟਣੀ ਦੇ ਆਏ ਜਿਹੜੀ ਉਹ ਤੇ ਵੈਨਿਟੀ ਤੇ ਲੱਗਣੀ ਆ ਟੋਰਾਂਟੋ ਵਾਲੀ ਤੇ। ਹੁਣ ਉਹ ਆਉਂਦੇ ਨੂੰ ਆਪਾਂ ਇੱਕ ਇੱਕ ਇੰਚ, ਮੈਂ ਉਹਨੂੰ ਕਹਤਾ, ਮੈਂ ਕਿਹਾ ਵੱਧ ਵੱਢ ਦੀ, ਬਾਕੀ ਕਲਮਾਂ ਵਗੈਰਾ ਵਧੀਆ ਮੈਂ ਕੱਟ ਲੂੰ ਆਪ ਹੀ ਜਾ ਕੇ ਹੁਣ। ਤੇ ਆਪਾਂ ਡਿਲੀਵਰ ਕਰਕੇ ਆਉਂਦੇ ਆ, ਫਿਰ ਤੁਹਾਨੂੰ ਉੱਥੇ ਪੇਂਟ ਹੁੰਦਾ ਦਿਖਾਉਣਾ ਕਿਵੇਂ ਪੇਂਟ ਕਰਦਾ ਉੱਥੇ ਬੰਦਾ। ਸੋ ਬਈ ਆਪਾਂ ਨੇ ਇਹਨਾਂ ਨੂੰ ਪੇਂਟਰਾਂ ਨੂੰ ਸੰਭਾਤੇ। ਇਹ ਇਹ ਸਕੂਲ ਦੀ ਮੇਨ ਸਟੇਜ ਵਾਲਾ ਟੇਬਲ ਆ ਇਹ। ਜਦੋਂ ਇਹ ਫਾਈਨਲ ਹੋ ਗਿਆ ਤਾਂ ਆਪਣੀ ਇੱਕ ਪੈਂਡਿੰਗ ਰੀਲ ਪਈ ਹੈ, ਤਾਂ ਉਹ ਰੀਲ ਕੰਪਲੀਟ ਹੋਊਗੀ। ਇਹਦੇ ਕਰਕੇ, ਉਹ ਟੇਬਲ ਕਰਕੇ ਪੈਂਡਿੰਗ ਪਈ ਹੈ ਉਹ ਰੀਲ। ਤਾਂ ਚਲੋ ਹੁਣ ਸ਼ਾਪ ਤੇ ਚੱਲਦੇ ਹਾਂ। ਸੋ ਬਈ ਪੀਸ ਮੈਥਿਊ ਨੇ ਕੱਟ ਤੇ ਸੀਗੇ ਸਾਰੇ ਮੋਲਡਿੰਗਾਂ ਦੇ, ਤੇ ਮਾਈਟਰ ਆਪਾਂ ਨੇ ਆ ਕੇ ਕਰ ਲਏ ਖੁਦ। ਬਸ ਹੁਣ ਤੇ ਕੱਲ੍ਹ ਨੂੰ ਆਪਾਂ ਆਉਣ ਸਾਰ ਸਵੇਰੇ ਉਹਨੂੰ ਫਾਈਨਲ ਕਰ ਦਾਂਗੇ, ਉਹ ਵੀ ਇੱਥੋਂ ਚਲੀ ਜਾਊ। ਦੇਖੋ ਸਾਰੀ ਜਗ੍ਹਾ ਖਾਲੀ ਹੋ ਗਈ। ਆਹ ਵੀ ਬਣਾਇਆ ਸੀਗਾ ਟੇਬਲ, ਇਹਨੂੰ ਵੀ ਦੇਖਦੇ ਹਾਂ ਆਪਾਂ। ਕਹਿੰਦੇ ਹਾਂ ਗੋਰੇ ਨੂੰ ਵੀ ਇਹਦੇ ਉੱਤੇ ਦਰਾਜ ਐਡ ਕਰਨੇ ਸੀਗੇ, ਹਾਈਟ ਵਧਾਉਣੀ ਸੀ ਇਹਦੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਦਰਾਜ ਐਡ ਕਰਦੀ, ਹਾਈਟ ਵੱਧ ਜੂਗੀ। ਤੇ ਇਹਨੂੰ ਵੀ ਫਿਰ ਆਪਾਂ ਚੁਕਾਉਂਦੇ ਹਾਂ। ਤੇ ਹੁਣ ਮੈਂ ਕੱਪੜੇ ਚੇਂਜ ਕਰ ਲਾਂ, ਫਿਰ ਤੁਹਾਡੇ ਨਾਲ ਗੱਲਬਾਤ ਕਰਦਾ।
ਕਦੇ ਕਦੇ ਮੈਂ ਸੋਚਦਾ ਹੁੰਦਾ ਵੀ ਪੇਪਰ ਕਲੀਅਰ ਕਰਕੇ ਕਿਉਂ ਨਾ ਇੱਥੇ ਕੈਨੇਡਾ ਦੇ ਕਿਸੇ ਕਾਲਜ ਦੇ ਵਿੱਚ Carpentry ਦਾ ਪ੍ਰੋਫੈਸਰ ਹੀ ਲੱਗ ਜਾਈਏ। ਮੰਨ ਲਓ ਜੇ ਮੈਨੂੰ ਚਾਲੀ ਡਾਲਰ ਘੰਟੇ ਦੇ ਵੀ ਮਿਲਣ ਲੱਗ ਗਏ ਕਾਲਜ ਦੇ ਵਿੱਚ, ਤਾਂ ਚਾਲੀ ਘੰਟੇ ਜੇ ਮੰਨ ਲਓ ਵੀਕ ਦੇ ਮੈਨੇ ਲਾਏ ਤਾਂ ਸੋਲਾਂ ਸੌ ਬਣਿਆ, ਚੁੱਕਮ ਚੁੱਕ ਸੋਲਾਂ ਸੌ ਡਾਲਰ ਬਣਿਆ। ਤਾਂ ਉਹਦੇ ਵਿੱਚੋਂ ਚਾਰ ਸੌ ਡਾਲਰ ਮੇਰਾ ਟੈਕਸ ਲਾ ਲਓ, ਬਾਰਾਂ ਸੌ, ਬਾਰਾਂ ਸੌ, ਤੇਰਾਂ ਸੌ ਡਾਲਰ ਮੈਨੂੰ ਲਾ ਲਓ, ਚਲੋ ਮੋਟਾ ਮੋਟਾ ਤੇਰਾਂ ਸੌ ਡਾਲਰ ਮੈਨੂੰ ਵੀਕ ਦਾ ਆਊਗਾ। ਤੇਰਾਂ ਦੂਣਾ ਛੱਬੀ, ਛੱਬੀ ਦੂਣਾ ਬਵੰਜਾ, ਬਵੰਜਾ ਸੌ ਡਾਲਰ ਬਣਿਆ। ਬਵੰਜਾ ਸੌ ਡਾਲਰ ਪਿੱਛੇ ਤਾਂ ਆਪਾਂ ਇੱਥੇ ਆਏ ਨਹੀਂ ਹੈਗੇ, ਆਪਾਂ ਹੈਗਾ ਲੰਬੀ ਰੇਸ ਦੇ ਘੋੜੇ। ਬਵੰਜਾ ਤਰਵੰਜਾ ਸੌ ਡਾਲਰ ਮਹੀਨੇ ਦੇ ਖੇਡਣ ਵਾਲੇ ਆਪਾਂ ਬੰਦੇ ਨਹੀਂ ਹੈਗੇ, ਆਪਾਂ ਬਹੁਤ ਗਾਹਾਂ ਤੱਕ ਜਾਵਾਂਗੇ। ਬਾਕੀ ਊਂ ਵੀ ਮੈਨੂੰ ਜੋਬ ਪਸੰਦ ਨਹੀਂ ਹੈਗੀ। ਜੋਬ ਤਾਂ ਮੈਂ ਪਹਿਲਾਂ ਦੋ ਹਜ਼ਾਰ ਬਾਰਾਂ 'ਚ ਕਰਕੇ ਛੱਡਤੀ। ਮਰੂਤੀ ਸੁਜ਼ੂਕੀ ਦੇ ਵਿੱਚ ਮੈਂ ਲੱਗਿਆ ਸੀਗਾ ਕਰਨ ਜੋਬ, ਉਦੋਂ ਮੈਂ ਛੱਡਤੀ ਸੀਗੀ ਜੋਬ। ਮੇਰੀ ਜੋਬ ਲੱਗੀ ਸੀਗੀ ਜਿੱਥੇ ਮਰੂਤੀ ਕਾਰਾਂ ਨਵੀਆਂ ਬਣਦੀਆਂ ਨੇ ਗੁੜਗਾਉਂ, ਉੱਥੇ ਮੈਂ ਪੰਜ ਛੇ ਕੁ ਮਹੀਨੇ ਲਾਏ ਸੀ। ਮੇਰੇ ਹਿਸਾਬ 'ਚ ਨਹੀਂ ਆਏ ਹੈਗਾ ਸਿਸਟਮ। ਮੈਂ ਕਿਹਾ ਵੀ ਜੋਬ ਆਪਣੇ ਵਾਸਤੇ ਨਹੀਂ ਬਣੀ ਤਾਂ ਕੰਮ ਕਰਾਂਗੇ ਤਾਂ ਆਪਦੇ ਹੀ ਕਰਾਂਗੇ। ਕਿਉਂਕਿ ਜੇ ਮੰਨ ਲਓ ਮੈਂ ਕਾਲਜ ਦੀ ਗੱਲ ਕਰਾਂ ਵੀ ਬਵੰਜਾ ਤਰਵੰਜਾ ਸੌ ਡਾਲਰ ਮੇਰੇ ਮਹੀਨੇ ਦਾ ਬਣੇ, ਤਾਂ ਜੇ ਮੈਂ ਸੋਚਾਂ ਵੀ ਮੈਂ ਜੀ ਵੈਗਨ ਲੈਣੀ ਹੋਵੇ ਜਾਂ ਮੈਂ ਜੀ ਵੈਗਨ ਤੋਂ ਵੱਡੀ ਕੋਈ ਕਾਰ, ਜੋ ਵੀ ਮੇਰੀ ਡਰੀਮ ਕਾਰ ਆ, ਉਹ ਲੈਣੀ ਹੋਵੇ, ਤਾਂ ਮੈਨੂੰ ਨਹੀਂ ਲੱਗਦਾ ਬਵੰਜਾ ਤਰਵੰਜਾ ਸੌ ਡਾਲਰ 'ਤੇ ਲੱਗ ਕੇ ਮੈਂ ਲੈ ਲੂੰਗਾ। ਪਰ ਬਿਜ਼ਨਸ ਇੱਕ ਇਹੋ ਜਿਹੀ ਚੀਜ਼ ਹੈ, ਬਿਜ਼ਨਸ ਦੇ ਵਿੱਚ ਆਪਾਂ ਬਹੁਤ ਜਲਦੀ ਗਰੋ ਕਰ ਸਕਦੇ ਹਾਂ ਜੇ ਆਪਣੇ 'ਚ ਪੋਟੈਂਸ਼ੀਅਲ ਹੋਵੇ, ਆਪਾਂ ਡਿਸਿਪਲਿਨਡ ਹੋਈਏ, ਬਿਜ਼ਨਸ ਦੇ ਵਿੱਚ ਆਪਣੇ 'ਚ ਸਕਿੱਲ ਹੋਵੇ, ਚੀਜ਼ਾਂ ਮੈਨੇਜ ਕਰਨੀਆਂ ਆਉਂਦੀਆਂ ਹੋਣ, ਤਾਂ ਆਪਾਂ ਬਿਜ਼ਨਸ ਦੇ ਵਿੱਚ ਬਹੁਤ ਗਰੋ ਕਰ ਸਕਦੇ ਹਾਂ ਔਰ ਇਹ ਗੱਡੇ ਗੁੱਡੇ ਆਪਾਂ ਦਿਨਾਂ 'ਚ ਹੀ ਲੈ ਸਕਦੇ ਹਾਂ। ਸੋ ਇਸ ਕਰਕੇ ਮੇਰਾ ਸ਼ੁਰੂ ਤੋਂ ਝੁਕਾਅ ਬਿਜ਼ਨਸ ਵੱਲ ਹੀ ਹੈ, ਮੈਂ ਤਾਂ ਹੀ ਕਦੇ ਜੋਬ ਵਗੈਰਾ ਦੇ ਚੱਕਰਾਂ 'ਚ ਪਿਆ ਨਹੀਂ ਹੈਗਾ। ਸੋ ਅੱਜ ਦੀ ਵੀਡੀਓ ਇੰਨੀ ਹੀ। I hope ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।